ਲਗਾਤਾਰ ਪਟਵਾਰੀ ਸਾਹਿਬ ਜਿਹੜੇ ਆ ਉਹ ਵੱਖ-ਵੱਖ ਘਰਾਂ ਦਾ ਜਾਇਜ਼ਾ ਲੈ ਰਹੇ ਨੇ, ਪਰ ਹਾਲਾਤ ਇੰਨੇ ਜ਼ਿਆਦਾ ਮਾੜੇ ਨੇ ਕਿ ਕੀ ਕਹਿ ਸਕਦੇ ਹਾਂ, ਬਹੁਤ ਜ਼ਿਆਦਾ ਜਿਹੜੇ ਨੇ ਬੁਰੇ ਹਾਲ ਨੇ। ਪਿੰਡ ਦਾ ਨੌਜਵਾਨ ਜਿਹੜਾ ਆ ਉਹ ਨਾਲ ਲੱਗਿਆ ਹੋਇਆ ਆ ਤੇ ਪਿੰਡ ਦੇ ਨੌਜਵਾਨ ਵੱਲੋਂ ਜਿਹੜੀ ਉਹ ਸੇਵਾ ਕੀਤੀ ਜਾ ਰਹੀ ਹੈ, ਨਾਲ ਲੱਗ ਕੇ ਜਿਹੜਾ ਆ ਉਹ ਘਰਾਂ ਦਾ ਜਿਹੜਾ ਆ ਹਾਲਾਤ ਵਿਖਾਏ ਜਾ ਰਹੇ ਨੇ। ਭਾਈ, ਤੁਸੀਂ ਇਸੇ ਪਿੰਡ ਦੇ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ?
ਹੜ੍ਹ ਦੇ ਨਾਲ ਭਾਜੀ ਹਰ ਇੱਕ ਦਾ ਨੁਕਸਾਨ ਹੋਇਆ ਤੇ ਪਟਵਾਰੀ ਸਾਹਿਬ ਆਏ ਨੇ ਤੇ ਉਹਨਾਂ ਨਾਲ ਪਿੰਡ ਦਾ ਘਰ ਘਰ ਜਾ ਕੇ ਹਰ ਇੱਕ ਦਾ ਜਾਇਜ਼ਾ ਲੈ ਰਹੇ ਆ।
ਫਿਲਹਾਲ ਮੈਂ ਵੇਖ ਰਿਹਾ ਵੀ ਤੁਸੀਂ ਮਾਤੜ ਬੰਦਿਆਂ ਦੇ ਘਰ ਵਿਖਾ ਰਹੇ ਹੋ।
ਬਿਲਕੁਲ ਭਾਜੀ।
ਜ਼ਿਆਦਾ ਨੁਕਸਾਨ ਹੋਇਆ ਹਨਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕੀ ਕਹਿਣਾ ਚਾਹੋਗੇ? ਪ੍ਰਸ਼ਾਸਨ ਤਾਂ ਆਪਣਾ ਕੰਮ ਕਰਦਾ ਹੀ ਪਿਆ, ਜਿਹੜੀਆਂ ਸੰਸਥਾਵਾਂ ਆ ਰਹੀਆਂ ਨੇ ਉਹਨਾਂ ਨੂੰ ਵੀ ਹੈਲਪ ਵੱਲੋਂ ਆਪਣੇ ਵੱਲੋਂ ਥੋੜੀ ਅਪੀਲ ਕਰ ਸਕਦੇ ਹੋ ਤੇ ਕਰੋ।
ਬਿਲਕੁਲ ਭਾਜੀ, ਜਿਨ੍ਹਾਂ ਦੇ ਘਰ ਮਾਰੇ ਆ ਉਹਨਾਂ ਦੀ ਵੀਡੀਓ ਬਣਾ ਕੇ, ਫੋਟੋ ਖਿੱਚ ਕੇ NGO ਸੰਸਥਾਵਾਂ ਜਿਹੜੀ ਹਰ ਇੱਕ ਨੂੰ ਪਾਈਆਂ ਨੇ, ਅਸੀਂ ਤੇ ਇਹ ਵੀ ਉਹਨਾਂ ਨੂੰ ਕਿਹਾ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ।
ਤਾਂ ਕਿ ਜਿਹੜਾ ਇਹਨਾਂ ਨੂੰ ਸੁੱਖ ਸਹੂਲਤ ਥੋੜੀ ਬਹੁਤੀ।
ਬਿਲਕੁਲ, ਬਿਲਕੁਲ ਭਾਜੀ।
ਕਿਉਂਕਿ ਜਿਹੜੇ ਇੱਕ ਇੱਕ ਕਮਰੇ ਉਹ ਵੀ ਡਿੱਗ ਪਏ ਨੇ ਤੇ ਅੱਗੇ ਮੰਦੇ ਹਾਲ।
ਬਿਲਕੁਲ, ਬਿਲਕੁਲ। ਹਾਂਜੀ।
ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਜਿਹੜੀ ਉਹ ਲਗਾਤਾਰ ਕਰਦੇ ਪਏ ਆ ਵੀ ਘਰਾਂ ਦਾ ਜਿਹੜਾ ਆ ਉਹ ਜਾਇਜ਼ਾ ਜਿਹੜਾ ਆ ਲਿਆ ਜਾ ਰਿਹਾ ਆ। ਪਟਵਾਰੀ ਸਾਹਿਬ ਜਿਹੜੇ ਨੇ ਸ਼ਾਹਪੁਰ ਅਫਗਾਨਾ ਦੇ, ਉਹ ਇੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਜਿਹੜੇ ਆ ਉਹ ਆਪਣਾ ਕੰਮ ਕਰਦੇ ਪਏ ਨੇ ਤੇ ਘਰਾਂ ਦੇ ਹਾਲਾਤ ਤੁਹਾਨੂੰ ਲਗਾਤਾਰ ਵਿਖਾ ਰਹੇ ਆ। ਇੱਥੇ ਵੀ ਤੁਸੀਂ ਦੇਖਦੇ ਪਏ ਹੋ ਵੀ ਇੱਕ ਜਿਹੜਾ ਕਮਰਾ ਆ ਉਹ ਵੀਰ ਹੋਣਾਂ ਦਾ ਡਿੱਗਿਆ ਪਿਆ ਆ ਤੇ ਗੱਲਬਾਤ ਜਿਹੜੀ ਉਹ ਕਰਨ ਦੀ ਕੋਸ਼ਿਸ਼ ਕਰਦੇ ਆ। ਵੀਰ ਜੀ, ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ?
ਇਹ ਨੁਕਸਾਨ ਤੇ ਵਾਹਵਾ ਹੋ ਗਿਆ, ਕੱਪੜਾ ਲੀੜਾ ਵੀ ਹੋ ਗਿਆ ਨੁਕਸਾਨ, ਹੋਰ ਵੀ ਫਰਿੱਜਾਂ ਫਰੁੱਜਾਂ ਗਿੱਲੀਆਂ ਹੋਈਆਂ। ਹਾਂਜੀ, ਤੇ ਆਹ ਕਮਰਾ ਇੱਕ ਆ ਤੇ ਅਭੀ ਡਿੱਗ ਪਿਆ ਜੀ।
ਕਿੰਨਾ ਕੁ ਜਿਹੜਾ ਪਾਣੀ ਇੱਥੇ ਚੜ ਗਿਆ ਸੀ ਲਗਭਗ?
ਪਾਣੀ ਭਾਈ ਗਲੀਆਂ 'ਚ ਵੀ ਤਾਰੇ ਸੀ ਤੇ ਅੰਦਰਾਂ 'ਚ ਵੀ ਵਾਹਵਾ ਪਾਣੀ ਹੋ ਗਿਆ ਜੀ।
ਤੇ ਬੱਚੇ ਲੈ ਕੇ ਕਿਸ ਤਰ੍ਹਾਂ ਫਿਰ?
ਬੱਚੇ ਫਿਰ ਕੋਠੇ ਤੇ ਸੀ, ਕੋਠੇ ਤੇ ਟਾਈਮ ਪਾਸ ਹਾਂਜੀ ਕੀਤਾ ਜੀ।
ਤੇ ਹੁਣ ਜਿੱਦਣ ਦੇ ਬੱਦਲ ਹਟਿਆ ਜਾਂ ਮੀਂਹ ਬੰਦ ਹੋਇਆ, ਉਦੋਂ ਦੇ ਥੱਲੇ ਆਏ ਕਿ ਜਾਂ ਅਜੇ ਵੀ ਕੋਠੇ ਤੇ ਹੀ?
ਅਜੇ ਵੀ ਚਲੋ ਕੋਠੇ ਦੇ ਉਤਰਾ ਕੱਪੜੇ ਜਿਹੜੇ ਤੇ ਕੋਠੇ ਤੇ ਹੀ ਆ ਤੇ ਬਾਕੀ ਥੱਲੇ ਹੁਣ ਆ ਗਏ ਦੇ ਜੀ।
ਠੀਕ ਆ।
ਹਾਂਜੀ।
ਤੇ ਇਹ ਛੱਤ ਕਿੱਦਣ ਦੀ ਡਿੱਗੀ ਹੈ?
ਇਹ ਛੱਤ ਹੋ ਗਿਆ ਹੜ੍ਹ ਤੋਂ ਇੱਕ ਦੋ ਦਿਨ, ਜਿੱਦਣ ਪਾਣੀ ਆ ਗਿਆ ਨਾ, ਉਦੋਂ ਡਿੱਗ ਪਿਆ ਜੀ।
ਅੱਛਾ, ਇੱਕ ਦੋ ਦਿਨ ਬਾਅਦ ਨਾਲ ਹੀ?
ਹਾਂਜੀ, ਹਾਂਜੀ।
ਡਿੱਗ ਪਿਆ ਜਿਹੜਾ।
ਹਾਂਜੀ, ਇਹ ਝੜੀ ਦੇ ਵਿੱਚ ਮੀਂਹ ਮਾਰਿਆ ਫਿਰ ਤੇ ਉਹਦੇ ਕਾਰਨ ਫਿਰ ਡਿੱਗ ਪਿਆ ਜੀ।
ਰਾਸ਼ਨ ਰੂਸ਼ਨ ਪਹੁੰਚਿਆ ਤੁਹਾਡੇ ਤੱਕ?
ਹਾਂਜੀ, ਰਾਸ਼ਨ ਮਿਲਦਾ ਜੀ।
ਲੋਕ ਕਹਿੰਦੇ ਇਕੱਠਾ ਬੜਾ ਕਰ ਲਿਆ ਲੋਕਾਂ ਨੇ।
ਹਾਂਜੀ, ਚਲੋ ਕੀਤਾ ਹੈਗਾ ਕਈਆਂ ਨੇ, ਅਸੀਂ ਤੇ ਓਨਾ ਹੀ ਜਿੰਨਾ ਖਾਣਾ ਓਨਾ ਹੀ ਲਿਆਂਦਾ ਜੀ।
ਮੈਂ ਕੁਝ ਘਰਾਂ ਦਾ ਜਿਹੜਾ ਆ ਉਹ ਵੇਖਿਆ ਹਿਸਾਬ ਕਿਤਾਬ ਵੀ ਕਿਤੇ ਵੀ ਨਹੀਂ ਹੈਗਾ ਰਾਸ਼ਨ ਅੰਦਰ।
ਹਾਂਜੀ, ਹਾਂਜੀ।
ਘਰਾਂ ਦੇ ਅੰਦਰ ਜਾ ਕੇ ਤਸਵੀਰਾਂ ਦਿਖਾਈਆਂ ਨੇ, ਰਾਸ਼ਨ ਕਿਤੇ ਵੀ ਜਿਹੜਾ ਨਹੀਂ ਦੇਖਿਆ।
ਹਾਂਜੀ।
ਤੇ ਮੰਦੇ ਹਾਲਾਤ ਹੋਏ ਪਏ ਨੇ। ਕੀ ਕਹਿਣਾ ਚਾਹੋਗੇ ਜਿਹੜੀ ਸੰਸਥਾਵਾਂ ਨੂੰ?
ਹੁਣ ਦੇਖੋ ਜੀ, ਪਤਾ ਨਹੀਂ ਹੁਣ ਜੇ ਮਿਲਿਆ ਤੇ ਚਲੋ ਤਕਰੀਬਨ ਸਾਰਿਆਂ ਨੂੰ ਹੈਗਾ, ਤੇ ਚਲੋ ਕਈ ਕਹਿੰਦੇ ਨਹੀਂ ਮਿਲਿਆ, ਕਈਆਂ ਨੂੰ ਮਿਲਿਆ ਵੀ ਆ, ਕਈਆਂ ਨੂੰ ਨਹੀਂ ਵੀ ਮਿਲਿਆ।
ਕਈਆਂ ਨੇ ਜ਼ਿਆਦਾ ਵੀ ਇਕੱਠਾ ਕਰ ਲਿਆ।
ਹਾਂਜੀ, ਹਾਂਜੀ।
ਹਾਲਾਤ ਜਿਹੜੇ ਆ ਉਹ ਕਾਫੀ ਜ਼ਿਆਦਾ ਜਿਹੜੇ ਨੇ ਉਹ ਦਰਦਨਾਕ ਨੇ। ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਜਿਹੜੇ ਨੇ ਖਰਾਬ ਹੋਏ ਨੇ। ਕਮਰੇ ਨਹੀਂ ਭਾਈ, ਬਹੁਤ ਜਿਹੜੇ ਮੰਦੇ ਹਾਲਾਤ ਹੋਏ ਪਏ ਨੇ। ਕਾਫੀ ਜ਼ਿਆਦਾ ਜਿਹੜਾ ਆ ਲੋਕਾਂ ਦਾ ਨੁਕਸਾਨ ਹੋਇਆ ਆ। ਉੱਪਰ ਦੇਖੋ, ਅਜੇ ਵੀ ਜਿਹੜੇ ਆ ਛੱਤਾਂ ਦੇ ਉੱਤੇ ਤੰਬੂ ਲੱਗੇ ਨੇ ਤੇ ਜਿਹੜੇ ਨੇ ਉਹ ਗੱਦੇ ਜਿਹੜੇ ਨੇ ਲੋਕਾਂ ਨੇ ਸੁੱਕਣੇ ਆਪਣੇ ਪਾਏ ਹੋਏ ਨੇ, ਕੱਪੜੇ ਜਿਹੜੇ ਨੇ ਸੁੱਕਣੇ ਪਾਏ ਹੋਏ ਨੇ, ਧੁੱਪਾਂ ਦੇ ਵਿੱਚ ਸੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਾਇਦ ਹੀ ਇਹਨਾਂ ਲੋਕਾਂ ਦਾ ਰਿਕਵਰ ਹੋਵੇ ਜਾਂ ਨਹੀਂ ਹੋਵੇ, ਕੀ ਕਹਿ ਸਕਦੇ ਹਾਂ। ਫਿਲਹਾਲ ਘਰਾਂ ਦੇ ਵਿੱਚ ਵੱਖ-ਵੱਖ ਜਿਹੜਾ ਆ ਉਹ ਜਾਇਜ਼ਾ ਲੈਣ ਦੀ ਕੋਸ਼ਿਸ਼ ਕਰਦੇ ਪਏ ਆ, ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਪਈ ਇੱਕ ਇੱਕ ਕਮਰਾ ਜਿਹੜਾ ਆ ਲੋਕਾਂ ਦਾ ਤਕਰੀਬਨ ਤਕਰੀਬਨ। ਹਾਲਾਤ ਵਿਖਾਓ ਭਾਈ, ਆਹ ਵੇਖੋ, ਲੋਕਾਂ ਨੇ ਅਜੇ ਵੀ ਜਿਹੜੇ ਆ ਉਹ ਗੱਦੇ ਜਿਹੜੇ ਨੇ ਉਹ ਬਾਹਰ ਪਾਏ ਹੋਏ ਨੇ, ਰਜਾਈਆਂ ਜਿਹੜੀਆਂ ਨੇ ਬਾਹਰ ਪਾਈਆਂ ਹੋਈਆਂ ਨੇ, ਤਰਪਾਲ ਦਾ ਇੱਧਰ ਵੀ ਜਿਹੜਾ ਤੰਬੂ ਲੱਗਿਆ ਹੋਇਆ ਆ। ਇਹ ਸ਼ਾਇਦ ਕੋਈ ਇਹ ਬੈੱਡ ਬੁੱਡ ਕਰਿਆ ਜੇ, ਟੀਵੀ ਟਰਾਲੀ ਡਿੱਗੀ ਪਈ ਹੈ। ਤੇ ਇੱਧਰ ਜਿਹੜਾ ਆ ਉਹ ਕਮਰਾ, ਇੱਧਰ ਕੂਲਰ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ ਤੇ ਮੰਦੇ ਹਾਲ ਹੋਏ ਪਏ ਨੇ। ਭਾਈ ਆਹ ਦਿਖਾਓ ਕਮਰਾ ਯਾਰ। ਇੱਧਰ ਤੁਸੀਂ ਦੇਖਦੇ ਪਏ ਹੋ ਵੀ ਕਮਰੇ ਦੇ ਜਿਹੜੇ ਹਾਲਾਤ ਆ, ਅੰਦਰ ਵੜਨ ਲੱਗਿਆ ਵੀ ਡਰ ਹੀ ਲੱਗਦਾ ਵੈਸੇ। ਉੱਪਰੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਤੁਸੀਂ ਦੇਖਦੇ ਪਏ ਹੋ ਵੀ ਪੂਰੀ ਤਰ੍ਹਾਂ ਜਿਹੜੀ ਲੋ ਲੱਗਦੀ ਪਈ ਹੈ। ਇਸ ਟਾਈਮ ਜਿਹੜਾ ਆ ਇਹ ਕਮਰਾ ਪੂਰੀ ਤਰ੍ਹਾਂ ਜਿਹੜਾ ਆ ਉਹ ਮਿੱਟੀ ਹੋਇਆ ਪਿਆ ਆ। ਥੱਲੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਆ ਨੁਕਸਾਨ ਲੋਕਾਂ ਦਾ ਹੋਇਆ ਪਿਆ ਆ। ਬਾਲੇ ਟੁੱਟ ਚੁੱਕੇ ਨੇ ਤੇ ਕਮਰਾ ਜਿਹੜਾ ਆ ਡਿੱਗਾ ਪਿਆ। ਇੱਕ ਕਮਰੇ ਤੇ ਇਹਨਾਂ ਨੇ ਸ਼ਾਇਦ ਲੈਂਟਰ ਪਾਇਆ ਹੋਇਆ, ਪਰ ਜਿਹੜਾ ਨਾਲ ਦਾ ਕਮਰਾ ਇੱਕ ਰਹਿ ਗਿਆ ਸੀ, ਉਹਦੇ ਜਿਹੜੇ ਹਾਲਾਤ ਨੇ ਉਹ ਕਾਫੀ ਜ਼ਿਆਦਾ ਮੰਦੇ ਹੋਏ ਪਏ ਨੇ। ਇੱਕ ਕਮਰੇ ਦੇ ਉੱਤੇ ਵੀ ਜਿਹੜਾ ਆ ਛੱਤ ਤੇ ਰਹਿ ਗਏ, ਪਰ ਫਿਰ ਵੀ ਇਹਨਾਂ ਨੂੰ ਜਿਹੜੇ ਆ ਇੱਕ ਛੱਤ ਤੇ ਤੰਬੂ ਲੱਗਿਆ ਹੋਇਆ, ਇੱਕ ਜਿਹੜਾ ਇਹ ਥੱਲੇ ਤੰਬੂ ਲੱਗਿਆ ਹੋਇਆ, ਤੰਬੂ ਦੇ ਵਿੱਚ ਰਹਿ ਰਹੇ ਹੋ। ਜਿੱਦਣ ਪਾਣੀ ਆਇਆ ਆ ਤੇ ਉਦਣ ਡਿੱਗਿਆ ਇਹ?
ਉਦੋਂ ਡਿੱਗਾ ਨਾ ਇਹ, ਉਦੋਂ ਡਿੱਗਾ ਇਹ।
ਅੱਛਾ, ਤੇ ਪਹਿਲਾਂ ਇੱਥੇ ਰਹਿੰਦੇ ਸੀ ਇੱਧਰ ਵੀ?
ਹਾਂ, ਇੱਧਰ ਰਹਿੰਦੇ ਆ ਅਸੀਂ।
ਅੱਛਾ, ਤੇ
ਹੁਣ ਦੁਕਾਨ ਸਮਾਨ ਫਿਰ ਦੁਕਾਨ ਬਹਿ ਗਈ ਸਾਰੀ, ਤੇ ਉੱਥੇ ਸਮਾਨ ਖੜਿਆ ਇਸ ਕਰਕੇ ਕਿ ਚੱਲ ਵੀ ਹੁਣ ਕੀ ਕਰਨਾ ਹੈ ਫਿਰ।
ਤੇ ਕੋਠੇ ਤੇ ਵੀ ਤੁਸੀਂ ਆਪ ਹੀ ਲਾਇਆ?
ਕੋਠੇ ਤੇ ਫਿਰ ਆਪ ਹੀ ਰਹਿਣਾ, ਫਿਰ ਕੀ ਕਰਨਾ ਹੈ?
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਪਿਆ ਹੁਣ ਹੋਏ ਜਾਈਆਂ ਜੋ ਸਾਰੇ ਖੜ ਗਿੱਲੀਆਂ ਹੋਈਆਂ, ਸਾਰਾ ਬਿਸਤਰਾ ਚੁੱਕ ਚੁੱਕ ਕੇ ਉੱਤੇ ਰੱਖਿਆ ਸਮਾਨ, ਕੀ ਕਰੀਏ ਫਿਰ?
ਕੱਪੜੇ ਲੱਤੇ ਪੂਰੀ ਤਰ੍ਹਾਂ?
ਬਹੁਤ ਸਾਰੇ ਤਾਂ ਖਰਾਬ ਹੋ ਗਏ, ਸਾਰਾ ਸਮਾਨ ਖਰਾਬ ਹੋਇਆ, ਕਲਾਈਆਂ ਕਲੂਈਆਂ ਸਭ ਕੁਝ ਖਰਾਬ ਹੋਇਆ ਪਿਆ।
ਤੇ ਜਿਸ ਤਰ੍ਹਾਂ ਵੀ ਪੇਟੀ ਵੀ ਤੁਸੀਂ ਬਾਹਰ ਰੱਖੀ, ਸਾਰਾ ਸਮਾਨ ਲਗਭਗ ਇਸ ਤਰ੍ਹਾਂ ਹੀ ਖਰਾਬ ਹੋ ਗਿਆ?
ਏਦਾਂ ਹੀ ਖਰਾਬ ਹੋਇਆ ਪਿਆ ਸਾਰਾ। ਇਹ ਤਾਂ ਸਮਾਨ।
ਕਿੰਨਾ ਕੁ ਨੁਕਸਾਨ ਜੇਕਰ ਕਹਿ ਲਿਆ ਜਾਏ ਤੇ?
ਨੁਕਸਾਨ ਤਾਂ ਪਤਾ ਹੀ ਹੈ, ਪਾਣੀ ਤਾਂ ਇੰਨਾ ਨਾ ਚੜਿਆ ਸੀ ਉੱਪਰ ਤੇ ਕਰਨਾ ਕਿਸੇ ਨੇ ਕੀ ਸੀ, ਗਲ ਗਲ ਤੇ ਪਾਣੀ ਸੀ ਇੱਥੇ।
ਲੋਕਾਂ ਦੀ ਮਜਬੂਰੀ ਜਾਂ ਲੋਕਾਂ ਦੀ ਮਾਸੂਮੀਅਤ ਵੀ ਕਈਆਂ ਥਾਵਾਂ ਤੇ ਜਿਹੜਾ ਆ ਦੇਖਣ ਨੂੰ ਮਿਲਦਾ ਸੀ ਵੀ ਲੋਕ ਜਿਹੜੀ ਇਹ ਗੱਲਬਾਤ ਕਰਦੇ ਸੀ ਵੀ ਸਾਡਾ ਇੰਨਾ ਨੁਕਸਾਨ ਹੋ ਗਿਆ, ਹਜ਼ਾਰਾਂ ਦਾ, ਲੱਖਾਂ ਦਾ। ਜਿਹੜੇ ਵੱਡੇ ਲੋਕ ਨੇ ਜਿਨ੍ਹਾਂ ਦੇ ਨੁਕਸਾਨ ਹੋਏ, ਉਹਨਾਂ ਨੇ ਆਪਣਾ ਕਰੋੜਾਂ ਦਾ ਨੁਕਸਾਨ ਵੀ ਦੱਸ ਦਿੱਤਾ। ਲੋਕਾਂ ਦੀਆਂ ਲੱਖਾਂ ਕਰੋੜਾਂ ਦੀਆਂ ਕੋਠੀਆਂ ਵੀ ਡਿੱਗੀਆਂ, ਸਮਾਨ ਵੀ ਰੁੜ ਗਿਆ, ਪਰ ਕੁਝ ਐਸੇ ਮਾਸੂਮ ਲੋਕ ਨੇ ਜਿਨ੍ਹਾਂ ਨੂੰ ਆਪਣਾ ਨੁਕਸਾਨ ਵੀ ਦੱਸਣਾ ਨਹੀਂ ਆ ਰਿਹਾ। ਜੇਕਰ ਨੁਕਸਾਨ ਵੱਲੋਂ ਪੁੱਛਦੇ ਆ ਤੇ ਉਹ ਕਹਿੰਦੇ ਨੇ, "ਭਾਜੀ, ਇਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।"
ਸਹੀ ਗੱਲ ਆ ਵੀ ਮੂੰਹੋਂ ਨਹੀਂ ਬੋਲਿਆ ਜਾ ਰਿਹਾ, ਪਰ ਤਸਵੀਰਾਂ ਬੋਲ ਕੇ ਦੱਸਦੀਆਂ ਪਈਆਂ ਨੇ ਵੀ ਨੁਕਸਾਨ ਕਿੰਨਾ ਹੋਇਆ, ਕੀ ਕੁਝ ਰੁੜ ਗਿਆ, ਕੀ ਕੁਝ ਰਹਿ ਗਿਆ। ਜੇਕਰ ਰੁੜਿਆ ਨਹੀਂ ਪਰ ਬਰਬਾਦ ਹੋ ਗਿਆ। ਬਹੁਤ ਜ਼ਿਆਦਾ ਮੰਦੇ ਹਾਲਾਤ ਨੇ, ਸਾਹਪੁਰ ਅਫਗਾਨਾ ਦੇ ਵਿੱਚ ਨੇ। ਭੈਣ ਦੇ ਨਾਲ, ਹਾਂਜੀ, ਕੀ ਕਹਿਣੇ?
ਰਜਾਈਆਂ ਤੇ ਅਸੀਂ ਬਾਹਰ ਸੁੱਟ ਆਏ ਸਾਰੀਆਂ, ਤੇ ਅਸੀਂ ਕਰੀਏ ਕੀ ਹੁਣ?
ਰਜਾਈਆਂ ਬਾਹਰ ਸੁੱਟਣੀਆਂ ਪੈ ਗਈਆਂ?
ਆਹੋ।
ਜਿਹੜੀ ਜ਼ਿਆਦਾ ਖਰਾਬ ਹੋ ਗਈਆਂ।
ਹੋਰ ਜ਼ਿਆਦਾ ਖਰਾਬ, ਸੁੱਟਣੇ ਪੈਣੀ ਹੈ ਫਿਰ। ਹੁਣ ਮਾੜਾ ਮਾੜਾ ਸਰਕਾਰ ਨੂੰ ਸਿਆਲ ਲੱਗਿਆ, ਠੰਡ ਆਉਂਦੀ, ਨਿਆਣੇ ਚਾਹੀਦਾ ਵੀ ਹੈ ਕੁਝ ਉੱਤੇ ਲੈਣ ਨੂੰ।
ਭਾਜੀ, ਉੱਧਰ ਗਏ ਸੀ ਤੁਸੀਂ ਉੱਧਰ?
ਤੇ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਕਿੰਨੇ ਕੁ ਬਿਸਤਰੇ ਜਿਹੜੇ ਸੁੱਟਣੇ ਪਏ ਤੁਹਾਨੂੰ?
ਤੇ ਅੰਦਰ ਰਜਾਈਆਂ, ਚਾਰ ਚਾਰ ਰਜਾਈਆਂ ਤਾਂ ਅਸੀਂ ਬੈੱਡਾਂ ਚੋਂ ਕੱਢ ਕੇ ਸੁੱਟੀਆਂ ਬਾਹਰ।
ਹੁਣ ਲੱਗਦਾ ਵੀ ਸਿਆਲ ਕੱਟਣਾ ਔਖਾ?
ਹੁਣ ਸਿਆਲ ਕੱਢਣਾ ਔਖਾ ਹੀ ਹੈ, ਹੁਣ ਤੁਹਾਡੇ ਸਾਹਮਣੇ ਹੀ ਹੈ।
ਬੱਚੇ ਕਿੰਨੇ ਜੇ?
ਬੱਚੇ ਦੋ ਆ।
ਪੜ੍ਹਦੇ ਆ?
ਹਾਂ, ਕੁੜੀ 11ਵੀਂ ਪੜ੍ਹਦੀ ਆ ਤੇ ਮੁੰਡਾ ਛੇਵੀਂ ਪੜ੍ਹਦਾ ਹੈ।
ਤੁਹਾਡੇ ਘਰ ਵਾਲੇ ਕੀ ਕਰਦੇ ਆ?
ਘਰ ਵਾਲੇ ਏਦਾਂ ਹੀ ਕਿ ਪਹਿਲਾਂ ਮਤਲਬ ਏਦਾਂ, ਮਤਲਬ ਤੁਹਾਨੂੰ ਪਤਾ ਹੀ ਹੈ ਕਿ ਏਦਾਂ ਹੀ, ਚਲੋ ਹੁਣ ਆਪਣਾ ਮਾੜਾ ਮੋਟਾ ਕੀਤਾ ਹੈ ਕਿ ਚਲੋ ਗੁਜ਼ਾਰਾ ਕਰਨੇ ਮਜਬੂਰੀ, ਹੋਰ ਕੀ ਇੱਥੇ।
ਤਸਵੀਰਾਂ ਜਿਹੜੀਆਂ ਨੇ ਬੋਲ ਕੇ ਦੱਸਣੀਆਂ ਔਖੀਆਂ ਹੋ ਰਹੀਆਂ ਨੇ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਆ ਮੰਦੇ ਹਾਲਾਤ ਜਿਹੜੇ ਨੇ ਹੋਏ ਪਏ ਨੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਨੁਕਸਾਨ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਬਹੁਤ ਜ਼ਿਆਦਾ ਜਿਹੜੇ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਮਾਤਾ, ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਕਹਿਣਾ ਚਾਹੋਗੇ?
ਸਾਨੂੰ ਇਹੋ ਖਾਸ ਆ ਵੀ ਚੱਲ ਗਰੀਬਾਂ ਨੂੰ ਮਿਲਣਾ ਚਾਹੀਦਾ ਕੁਛ। ਤੇ ਆਂਦੀਆਂ ਟਰਾਲੀਆਂ ਤੇ ਵੀ ਉੱਧਰ ਹੀ ਜਾਂਦੀਆਂ ਵਾ, ਜੱਟਾਂ ਵੱਲ ਹੀ, ਬਾਹਮਣਾਂ ਵੱਲ ਹੀ।
ਬਾਹਰ ਬਾਹਰ ਹੀ?
ਹਾਂ, ਬਾਹਰ ਬਾਹਰ ਹੀ।
ਮਾੜੇ ਬੰਦੇ ਤੱਕ?
ਹਾਂ, ਮਾੜੇ ਬੰਦਿਆਂ ਤੱਕ ਜਿੰਨਾ ਕੁ ਓਨਾ ਕੁ ਪਹੁੰਚਾਉਂਦੇ ਨੇ ਅਗਲੇ। ਹਾਂ, ਉਹੀ ਹੈ।
ਜਿਹੜੇ ਆ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਤੁਹਾਡੇ ਤੱਕ ਵੀ ਪਹੁੰਚਣਾ ਚਾਹੀਦਾ?
ਹਾਂਜੀ, ਆਹੋ, ਇਹ ਤਾਂ ਪਹੁੰਚਣਾ ਚਾਹੀਦਾ। ਆਹੋ, ਗਰੀਬਾਂ ਨੂੰ ਵੀ ਦੇਣ ਕੁਛ। ਆਹੋ, ਗਰੀਬਾਂ ਨੂੰ ਵੀ ਦੇਣ। ਔਰ ਉਹਨਾਂ ਕੋਲ ਜ਼ਮੀਨਾਂ ਵੀ ਹੈਗੀਆਂ ਤੇ ਚਲੋ, ਹੈ ਤੇ ਸਾਰਿਆਂ ਦਾ ਨੁਕਸਾਨ ਹੀ ਹੈ। ਹੈ ਤੇ ਸਾਰਿਆਂ ਦਾ ਨੁਕਸਾਨ ਹੀ ਹੈ।
ਹਾਲਾਤ ਜਿਹੜੇ ਆ ਕਾਫੀ ਜ਼ਿਆਦਾ ਤੁਸੀਂ ਦੇਖਦੇ ਪਏ ਹੋ ਵੀ ਕਾਫੀ ਜ਼ਿਆਦਾ ਜਿਹੜੇ ਨੇ ਲੋਕਾਂ ਦੇ ਖਰਾਬ ਨੇ, ਬਹੁਤ ਜ਼ਿਆਦਾ ਨੁਕਸਾਨ ਨੇ ਤੇ ਇਹਨਾਂ ਨੁਕਸਾਨਾਂ ਦੀ ਭਰਪਾਈ ਸ਼ਾਇਦ ਮੁਸ਼ਕਲ ਦੇ ਨਾਲ ਹੋਵੇਗੀ, ਪਰ ਫੇਰ ਵੀ ਜਿਹੜਾ ਆ ਉਹ ਬੇਨਤੀ ਕੀਤੀ ਜਾਂਦੀ ਹੈ ਵੀ ਇਹ ਤੁਸੀਂ ਦੇਖਦੇ ਪਏ ਵੀ ਘਰ ਦੇ ਸਾਰੇ ਕੱਪੜੇ ਜਿਹੜੇ ਆ ਬਰਬਾਦ ਹੋਏ ਪਏ ਨੇ, ਢੇਰ ਲਾ ਦਿੱਤਾ ਗਿਆ ਆ। ਹਾਲਾਂਕਿ ਇਹਨਾਂ ਨੇ ਕਿਹਾ ਵੀ ਰਜਾਈਆਂ ਤਲਾਈਆਂ ਜਿਹੜੀਆਂ ਨੇ ਕਾਫੀ ਜ਼ਿਆਦਾ ਜਿਹੜੀਆਂ ਨੇ ਉਹ ਬਾਹਰ ਸੁੱਟ ਆਏ ਆ। ਤੇ ਤੁਸੀਂ ਹਾਲਾਤ ਬਾਕੀ ਦੇਖਦੇ ਪਏ ਵੀ ਘਰਾਂ ਦੇ ਹਾਲਾਤ ਜਿਹੜੇ ਨੇ ਉਹ ਬਹੁਤ ਜ਼ਿਆਦਾ ਜਿਹੜੇ ਨੇ ਮਾੜੇ, ਬਦ ਤੋਂ ਬਦਤਰ ਹੋਏ ਪਏ ਨੇ ਹੜ੍ਹ ਆਉਣ ਤੋਂ ਬਾਅਦ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ।